ਉੱਤਰ ਭਾਰਤ ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ। ਅੱਤ ਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਬੀਤੇ ਦਿਨੀ ਨਾਭਾ ਬਲਾਕ ਦੇ ਪਿੰਡ ਥੂਹੀ ਵਿਖੇ ਪੁਰਾਤਨ ਰੀਤੀ ਰਿਵਾਜ਼ਾਂ ਨੂੰ ਅਪਣਾਉਂਦਿਆਂ ਹੋਇਆਂ ਪਿੰਡ ਦੀਆਂ ਔਰਤਾਂ ਅਤੇ ਬੱਚਿਆਂ ਵੱਲੋਂ ਗੁੱਡੀ ਫੂਕਣ ਦੀ ਪੁਰਾਣੀ ਰਸਮ ਅਦਾ ਕੀਤੀ ਗਈ। ਇੰਦਰ ਦੇਵਤਾ ਅੱਗੇ ਪ੍ਰਾਰਥਨਾ ਵੀ ਕੀਤੀ ਗਈ ਕਿ ਜਲਦ ਤੋਂ ਜਲਦ ਮੀਂਹ ਦੀਆਂ ਬੌਛਾਰਾਂ ਦੇ ਨਾਲ ਗਰਮੀ ਤੋਂ ਰਾਹਤ ਮਿਲੇ। ਇਸ ਦਾ ਅਸਰ ਰਾਤ ਤੋਂ ਹੀ ਵੇਖਣ ਨੂੰ ਮਿਲਿਆ। ਦੇਰ ਰਾਤ ਇੰਦਰ ਦੇਵਤਾ ਬਰਸੇ ਅਤੇ ਗਰਮੀ ਤੋਂ ਰਾਹਤ ਮਿਲੀ। ਇਸ ਬਾਰਿਸ਼ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਕਿਸਾਨ ਵੀ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਇਹ ਬਾਰਿਸ਼ ਬਹੁਤ ਹੀ ਲਾਹੇਵੰਦ ਸਾਬਿਤ ਹੋਵੇਗੀ।
ਇਹ ਗੁੱਡੀ ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ, ਕਿਸਾਨ ਵੀ, ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਨਾ ਪੈਣ ਕਾਰਨ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਅਤੇ ਆਪਣਾ ਪੈਸਾ ਟੁੱਕਰ, ਆਟਾ, ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨਦਾਨ ਕਰਿਆ। ਪੁੰਨਦਾਨ ਕਾਰਨ ਕਰਕੇ ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਮ ਖੁਸ਼ ਹੋ ਗਿਆ ਅਤੇ ਮੀਂਹ ਪੈ ਗਿਆ, ਮੜ ਰਹਿਤ ਮਿਲ ਗਈ ਕੁਛ ਕਿਸਾਨਾਂ ਨੂੰ ਵੀ ਰਹਿਤ ਮਿਲ ਗਈ, ਜੀਅ ਜੰਤਰਾਂ ਨੂੰ ਵੀ ਰਹਿਤ ਮਿਲ ਗਈ, ਸਭ ਦਾ ਭਲਾ ਹੋ ਗਿਆ ਅਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ ਜੀ। ਬਹਾਨੇ ਸਿਰ ਇਕੱਠੀਆਂ ਵੀ ਹੋ ਗਈਆਂ, ਨਾਲੇ ਆਪਣਾ ਇੱਕ ਦੂਜੇ ਨਾਲ ਮਿਲ ਵੀ ਪਈਆਂ ਸਾਰੀਆਂ ਜੀ।
ਵਧੀਆ ਕੰਮ ਹੋਇਆ, ਪਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ। ਪਾਣੀ ਤੁਰਦਾ ਨਹੀਂ ਸੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਸੀ। ਤਾਂ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਂਦੇ ਜੀ।
ਗੱਲ ਇਸ ਤਰ੍ਹਾਂ ਜੀ, ਛੇ ਮਹੀਨੇ ਤੋਂ ਕੰਟੀਨਿਊਸਲੀ ਬਾਰਿਸ਼ ਨਹੀਂ ਹੋਈ ਜੀ, ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ, ਮੀਨਿੰਗ ਜੀਣਾ ਮੁਸ਼ਕਲ ਹੋਇਆ ਪਿਆ ਸੀ ਜੀ। ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ। ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ, ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ। ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਜੀ। ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ। ਪਿਛਲੇ ਦੋ ਤਿੰਨ ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰ ਹੀ ਮੀਨਿੰਗ ਬਾਰਿਸ਼ ਸਟਾਰਟ ਹੋ ਜਾਂਦੀ ਸੀ, ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ, ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਬਾਰਿਸ਼ ਸਟਾਰਟ ਹੋ ਗਈ।
ਜੀ ਬਾਰਿਸ਼ ਨੇ ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, ਘਰੋਂ ਨਿਕਲੇ ਨਹੀਂ ਜਾਂਦਾ ਸੀ ਜੀ, ਇੰਨੀ ਤੱਤੀ ਹਵਾ ਚੱਲ ਰਹੀ ਸੀ ਬਹੁਤ ਜ਼ਿਆਦਾ। ਹਾਂਜੀ, ਹੁਣ ਠੰਡ ਹੋ ਗਈ ਜੀ, ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ। ਹਾਂਜੀ, ਹੁਣ ਜੀਰੀਆਂ ਲੱਗ ਜਾਣਗੀਆਂ ਜੀ।